ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ।
ਨਾਮ ਮਿਲੈ ਤਾਂ ਜੀਵਾ।
ਰਲ ਕੇ।
ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਮਿਲੈ ਤਾਂ ਜੀਵਾ।
ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ।
ਚੁੱਕ ਦਿਆ ਕਰੋ। ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਾਹੀ।
ਮੈਨੋ ਜੋਗ ਕਿਤੋਈ, ਨਾਨਕ ਨਾਮ ਮਿਲੈ ਤਾਂ ਜੀਵਾ।
ਮੈਨੋ ਜੋਗ ਕਿਤੋਈ, ਨਾਨਕ ਨਾਮ ਮਿਲੈ ਤਾਂ ਜੀਵਾ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਇਓਈ, ਨਾਨਕ ਨਾਮ ਮਿਲੈ ਤਾਂ ਜੀਵਾ।
ਆਪੇ ਤਰਸ ਪਇਓਈ, ਨਾਨਕ ਨਾਮ ਮਿਲੈ ਤਾਂ ਜੀਵਾ।
ਤਰਸ ਪਿਆ ਮਿਹਰਾਮਤ ਹੋਈ।
ਤਰਸ ਪਿਆ ਮਿਹਰਾਮਤ ਹੋਈ।
ਤਰਸ ਪਿਆ ਮਿਹਰਾਮਤ ਹੋਈ।
ਤਰਸ ਪਿਆ ਮਿਹਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ ਤਾਂ ਜੀਵਾ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਮ ਮਿਲੈ ਤਾਂ ਜੀਵਾ,
ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਸ਼ੁਰੂ ਕਰੋ, ਕਰੋ ਜਿੱਥੋਂ ਕੱਲ ਕੀਤਾ ਸੀ।
ਉਹ ਕਰ ਮੈਂ।
ਛੇਤੀ ਕਰੋ, ਛੇਤੀ ਕਰਿਆ ਕਰੋ। ਕੋਈ ਕਰਦੇ, ਇੱਕ ਇੱਕ ਪੌੜੀ ਪੜ੍ਹੀ ਜਾਓ। ਹਾਂ, ਨਹੀਂ, ਇੱਕ ਪੌੜੀ ਜਿਹੜੀ ਆ ਕੱਲ ਜਿੱਥੋਂ ਸ਼ੁਰੂ ਹੋਈ ਆ।
ਸ਼ੁਰੂ ਤੇ ਪੜ੍ਹਦੇ ਕਦਾ ਕਦਾ। ਯਾਰ, ਆਰੰਭ ਤਾਂ ਨਹੀਂ ਪਤਾ ਤੈਨੂੰ? ਫੇਰ ਤੂੰ ਬੋਲੀ ਕਾਹਦੇ ਜਾਂਦਾ ਇੱਕਣ ਕਮਲਿਆਂ ਵਾਂਗ?
ਕੋਈ ਨਹੀਂ, ਕੋਈ ਨਹੀਂ।
ਇੱਕ ਓੰਕਾਰ।
ਨਹੀਂ, ਪਿੱਛੇ ਨਹੀਂ ਬੋਲਣਾ, ਪੌੜੀ ਸੁਣਾ ਪੂਰੀ। ਹਾਂ, ਮੂਲ ਮੰਤਰ ਸੁਣਾ ਦੇ।
ਇੱਕ ਓੰਕਾਰ ਸਤਿਨਾਮ।
ਧਿਆਨ ਰੱਖੋ ਬਾਕੀ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਹਿ ਤਾ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਤਿਵ ਕੂੜੈ ਤੁਟੈ ਭਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਚਲੋ ਅੱਗੇ। ਚਲੋ ਦੂਜੀ ਪੌੜੀ ਪੜੋ।
ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਅਹਿ। ਇਕਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪਵਾਈਅਹਿ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਇ।
ਚਲੋ ਜੀ ਅੱਗੇ ਕੌਣ ਪੜੂ? ਹਾਂ, ਚੱਲ ਕਾਕੇ।
ਗਾਵੈ ਕੋ ਤਾਣ ਹੋਵੈ ਕਿਸੇ ਤਾਣ।
ਗੁਟਕਾ ਹੈ ਨਹੀਂ?
ਗਾਵੈ ਕੋ ਦਾਤ ਜਾਣੈ ਨਿਸ਼ਾਨ।
ਲਾਇਆ।
ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ
ਗਾਵੇ ਕੋ, ਗਾਵੇ ਕੋ, ਗਾਵੇ ਕੋ ਗੁਣ
ਵਡਿਆਈਆਂ ਚਾਰ।
ਹਾਂ।
ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਜ਼ਰ ਹਜ਼ੂਰ। ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕੁਤੀ ਕੋਟੀ ਕੋਟ ਕੋਟ। ਦੇਦਾ ਲੈ ਲੈਂਦੇ ਥਕ ਪਾਹੇ।
ਦੇਂਦਾ ਦੇ।
ਦੇਦਾ ਦੇ ਲੈਂਦੇ ਥਕ ਪਾਹੇ।
ਲੈਂਦੇ
ਜੁਗਾ ਜੁਗੰਤਰ ਖਾਹੀ ਖਾਹਿ। ਹੁਕਮੀ ਹੁਕਮ ਚਲਾਇ ਰਾਹ। ਨਾਨਕ ਵਿਗਨ ਵਿਗਸੈ ਵੇਪਰਵਾਹ।
ਚਲੋ ਅੱਗੇ।
ਸਾਚਾ ਸਾਹਿਬ ਸਾਚ ਨਾਇ, ਆਖਿਆ ਭਉ ਅਪਾਰ। ਆਖਹਿ ਮੰਗਹਿ ਦੇਹਿ ਦੇ, ਦਾਤ ਕਰੇ ਦਾਤਾਰ। ਫੇਰ ਕੇ ਅੱਗੈ ਰਖੀਐ, ਜਿਤੁ ਦਿਸੈ ਦਰਬਾਰ। ਮੂੰਹੋਂ ਕੇ ਬੋਲਣ ਬੋਲੀਐ, ਜਿਤੁ ਸੁਣੈ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵੀਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ।
ਚਲੋ।
ਥਾਪਿਆ ਨ ਜਾਏ, ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਪਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਏ। ਗੁਰ ਈਸਰ।
ਗੁਰਮੁਖ ਨਾਦੰ, ਗੁਰਮੁਖ ਵੇਦੰ, ਅੱਗੇ ਕੀ ਆ?
ਗੁਰਮੁਖ ਰਹਿਆ ਸਮਾਈ।
ਕੀ?
ਗੁਰਮੁਖ ਰਹਿਆ ਸਮਾਈ।
ਸਮਾਏ ਆ, ਸਮਾਏ ਆ।
ਸਮਾਈ।
ਹਾਂ, ਸਮਾਈ ਪੜ੍ਹੋ ਨਾ ਫਿਰ।
ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਚਲੋ।
ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੈ ਕੇ ਨਾਇ ਕਰੀ।
ਅੱਛਾ, ਇਹਨੂੰ ਪੜ੍ਹਨਾ ਵਾ ਨਾਏ, ਨਾਏ ਨੀਗਾ।
ਤੇਤੀ ਸੀਰਥ।
ਨਾਏ ਦਾ ਮਤਲਬ ਹੁੰਦਾ ਨਹਾਉਣਾ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਭਾਰਾ ਕਰਕੇ ਬੋਲਣਾ, ਠੀਕ ਆ? ਅੱਗੇ।
ਤੇਤੀ ਸੀਰਥ ਉਪਾਈ ਵੇਖਾ, ਬਿਨ ਕਰਮਾ ਕੈ ਮਿਲੈ ਲਈ।
ਹਾਂ।
ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਏਕ ਦੇਹ।
ਇਹਨੂੰ ਗੁਰਾ ਨਹੀਂ ਪੜ੍ਹਨਾ, ਬਿੰਦੀ ਨਹੀਂ ਲਾਉਣੀ, ਗੁਰਾ ਪੜ੍ਹਨਾ, ਗੁਰਾ। ਇੱਥੇ ਰੁਕਣਾ। ਗੁਰਾ ਇੱਕ ਦੇਹ ਬੁਝਾਈ, ਇੱਕ ਦੇ, ਪਹਿਲਾਂ ਸੁਣੋ।
ਗੁਰਾ।
ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੇ ਸਤਿਗੁਰੂ ਜੀ, ਮੈਨੂੰ ਇੱਕ ਗੱਲ ਸਮਝਾ ਦਿਓ ਕਿ ਸਭਨਾ ਜੀਆਂ ਦਾ ਇੱਕ ਦਾਤਾ ਮੈਨੂੰ ਭੁੱਲੇ ਨਾ। ਠੀਕ ਆ? ਇਹਨੂੰ ਬਿੰਦੀ ਨਹੀਂ ਲਾਉਣੀ। ਗੁਰਾ, ਇਹ ਰੁਕਣਾ ਇੱਥੇ। ਗੁਰਾ ਇੱਕ ਦੇਹ ਬੁਝਾਈ। ਬੋਲੋ ਅੱਗੇ।
ਸਭਨਾ ਜੀਆਂ ਕਾ ਏਕ ਦਾਤਾ।
ਏਕ ਨਹੀਂ, ਇੱਕ।
ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ।
ਹਾਂ, ਸ਼ਿਵਲਾਂਬੀ ਨਹੀਂ ਧਿਆਨ ਕਰਨਾ। ਹਾਂ, ਚਲੋ ਚਲੋ ਅੱਗੇ ਕੁੜੀਏ ਚੱਲ।
ਜੇ ਜੁਗ ਚਾਰ ਜੇ ਆਰਜਾ ਹੋਵੈ
ਕਿਆ ਕਿਆ ਪੜ੍ਹ ਗਈ ਆ?
ਕਿਆ? ਜੇ ਜੁਗ,
ਚਾਰੇ ਆਰਜਾ।
ਹਾਂ, ਚਾਰ ਜਿੱਦਾਂ ਚੇਤਾ ਕਿਤਾ ਆ ਗਿਆ। ਚਲੋ।
ਜੇ ਜੁਗ ਚਾਰੇ ਆਰਜਾ ਪੂਰਬ ਸੋਹੀ ਹੋਏ।
ਹਾਂ।
ਨਵਾਂ ਖੰਡਾਂ ਵਿੱਚ ਜਾਣੀਐ।
ਅੱਛਾ, ਇਹਨੂੰ ਆਹ ਧਿਆਨ ਰੱਖੋ ਸਾਰੇ ਜਣੇ, ਹੁਣ ਇੱਥੇ ਬੋਰਡ ਵੱਲ ਧਿਆਨ ਦੇਵੋ। ਹਾਂ, ਚਾਹ ਚੁ ਪੀ ਕੇ ਆਇਆ ਕਰੋ। ਇਹ ਇੱਕ ਆ ਕੀ ਆ?
ਨਵਾਂ।
ਨਵਾਂ।
ਹਾਂ, ਨਵਾਂ ਤੇ ਨਵਾਂ।
ਨਵਾਂ।
ਹਾਂ, ਤੇ ਆ ਕੀ ਆ?
ਖੰਡਾ।
ਖੰਡਾ।
ਹਾਂ,
ਖੰਡਾ।
ਖੰਡਾ।
ਇੱਕ ਕੀ? ਇੱਕ ਮਿੰਟ, ਕੀ
ਖੰਡਾ।
ਖੰਡਾ।
ਆ? ਖੰਡਾ। ਖੰਡਾ ਦਾ ਪਤਾ ਕੀ ਹੁੰਦਾ? ਜਿਹੜਾ ਚਲਾਉਣ ਵਾਲਾ ਹੁੰਦਾ। ਹਾਂ, ਤੇ ਨਵਾਂ ਦਾ ਹੁੰਦਾ ਜਿੱਦਾਂ ਮੇਰਾ ਪੈਨ ਨਵਾਂ, ਠੀਕ ਆ, ਨਵਾਂ, ਠੀਕ ਆ। ਤੇ ਇਹਨੂੰ ਕੀ ਪੜ੍ਹਨਾ ਵਾ ਹੁਣ ਭਲਾ ਤੁਹਾਨੂੰ ਇਹਨੂੰ ਨਵਾਂ ਪੜ੍ਹਨਾ ਬਿੰਦੀ ਲਾ ਕੇ। ਨੌ ਨੌ ਬਣਦੇ ਨੇ। ਇਹ ਨਵਾਂ ਨਹੀਂ, ਨਵਾਂ। ਇਹਨੂੰ ਖੰਡਾ ਨਹੀਂ ਪੜ੍ਹਨਾ, ਖੰਡਾਂ ਬਹੁ ਬਚਨ ਆ ਦੋਵੇਂ। ਨੌਵਾਂ ਖੰਡਾਂ ਵਿੱਚ ਜਾਣੀਐ। ਨੌ ਖੰਡ ਪ੍ਰਿਥਵੀ ਆ, ਨੌਵਾਂ ਖੰਡਾਂ, ਇਹਨੂੰ ਨਵਾਂ ਖੰਡਾਂ ਵਿੱਚ ਜਾਣੀਏ ਪੜ੍ਹਨਾ। ਚਲੋ ਅੱਗੇ ਕਿਹੜਾ ਕਿਹਨੇ ਪੜ੍ਹਿਆ? ਚਲੋ ਨਵਾਂ ਖੰਡਾਂ, ਚਲੋ।
ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਇ।
ਹਾਂ, ਹਾਂਜੀ,
ਚੰਗਾ ਨਾਉ ਰਾਖਿਆ ਕੇ।
ਕਿਆ ਕਰਦੀਆਂ ਚੰਗਾ ਨਾ ਹੋ, ਧਿਆਨ ਨਾਲ ਪੜ੍ਹ।
ਚੰਗਾ ਨਾਉ ਰਖਾਏ ਕੇ।
ਕੇ ਆ, ਕੇ ਆ, ਮੇਰੇ ਮੂੰਹ ਤੇ ਨਹੀਂ ਲਿਖਿਆ, ਗੁਟਕੇ ਤੇ ਵੇਖਿਆ ਕਰੋ। ਕੇ ਆ ਹੈ ਤੇ ਫਿਰ ਕਿਆ ਪੜੋ ਨਾ। ਵੇਖੋ, ਇਹਦੀ ਆਵਾਜ਼ ਏ ਆ ਤੇ ਇਹਦੀ ਆਵਾਜ਼ ਐ, ਠੀਕ ਆ, ਫਰਕ ਆ ਨਾ। ਚੰਗਾ ਨਾਉ ਰਖਾਏ ਕੈ। ਚਲੋ।
ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਏ।
ਜਸ, ਜਸ ਪੂਰਾ ਲਫ਼ਜ਼ ਬੋਲਿਆ ਕਰੋ, ਛੇਤੀ ਨਾ ਨਾ ਬੋਲ ਜਾ।
ਜਸ ਕੀਰਤ ਜਗ ਲਏ।
ਜਸ, ਹਾਂ, ਡਰੀਦਾ ਨਹੀਂ ਹੁੰਦਾ। ਚਲੋ।
ਜੇ ਤਿਸ ਨਦਰ ਨਾ ਆਵਈ ਤਾ ਬਾਤ ਨਾ ਪੁੱਛੈ ਕੇ।
ਹਾਂ ਹਾਂ,
ਕੀਤਾ ਅੰਦਰ ਕੀਰਤ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨਾ ਸੁਝਈ
ਜੇ ਤਿਸ,
ਜੇ ਤਿਸ ਗੁਣ ਕੋਇ ਕਰੇ।
ਚਲੋ ਅੱਗੇ ਅੱਗੇ ਚੁੱਕਿਆ ਕਰੋ, ਪੜੋ ਪੜੋ।
ਸੁਣਿਆ ਸਿੱਧਾ ਤੀਰੇ
ਕੋਈ ਨਹੀਂ, ਕੋਈ ਨਹੀਂ, ਸੁਣਿਆ ਹੈ?
ਸੁਣਿਆ ਸਿੱਧ ਤੇਰਾ ਨਾਮ।
ਹਾਂ ਹਾਂ ਹਾਂ, ਚਲ ਪੜੋ ਪੜੋ।
ਸੁਣਿਆ
ਕੋਈ ਨਹੀਂ, ਠੀਕ ਆ। ਅੱਗੇ ਸੁਣਿਆ ਧਰਤ ਧਵਲ ਆਕਾਸ਼। ਹਾਂਜੀ, ਚਲੋ ਕੋਈ ਡਰੀਦਾ ਨਹੀਂ ਹੁੰਦਾ, ਮੈਂ ਤੇ ਮੇਰੇ ਕੋਲ ਸਿੱਖਣਾ ਵਾ ਤੁਸੀਂ, ਮੈਂ ਤੁਹਾਨੂੰ ਡਾਂਟਣਾ ਥੋੜ੍ਹਾ, ਸਕੂਲ ਥੋੜ੍ਹਾ ਹੈ। ਸੁਣਿਆ ਧਰਤ ਧਵਲ, ਮੇਰੇ ਪਿੱਛੇ ਬੋਲੋ, ਧਰਤ ਧਵਲ ਆਕਾਸ਼। ਸੁਣਿਆ ਦੀਪ ਲੋ ਪਾਤਾਲ। ਨਾਨਕ, ਅੱਗੇ ਬੋਲੋ ਕੀ ਆ? ਹਾਂ, ਕੀ ਲਿਖਿਆ ਉੱਤੇ? ਭਗਤਾ ਲਿਖਿਆ, ਬਿੰਦੀ ਤੇ ਨਹੀਂ ਲੱਗੀ, ਲਾਉਣੀ ਚਾਹੀਦੀ ਆ। ਕਿਉਂ? ਹਾਂ, ਸ਼ਾਬਾਸ਼। ਇੱਕ ਬਚਨ ਉਹ ਭਗਤਾ, ਇੱਕ ਨੂੰ ਬੋਲਣਾ ਹੈ ਨਾ, ਉਹ ਭਗਤਾ ਉਰਾਂ। ਤੇ ਜੇ ਇੱਥੇ ਬਹੁ ਬਚਨ ਬਹੁਤਿਆਂ ਵਾਸਤੇ ਫਿਰ ਭਗਤਾ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਅੱਗੇ ਬੋਲ ਪੜੋ ਜੀ। ਹੋਰ ਕਿਹੜਾ ਰਹਿੰਦਾ ਪੜ੍ਹਨ ਵਾਲਾ? ਹਾਂ,
ਆ ਰਹੀ ਹੈ ਕੁੜੀਆਂ
ਇਹ ਨਹੀਂ ਆ ਰਹਿੰਦੀ।
ਆ ਚੱਲ।
ਸੁਣਿਐ ਈਸਰ ਬ੍ਰਹਮਾ ਇੰਦਰ, ਸੁਣਿਐ ਮੁਖ ਸਲਾਹਣ ਮੰਦ, ਸੁਣਿਐ ਜਗ ਜੁਗਤ ਤਨ ਭੇਦ, ਸੁਣਿਐ ਸ਼ਾਸਤਰ ਸਿਮਰਤ ਵੇਦ।
ਕੀ ਸੁਣਿਆ ਸਾਸ, ਅੱਗੇ ਕੀ ਆ?
ਸ਼ਾਸਤਰ ਸਿਮਰਤ ਵੇਦ।
ਕੀ ਕੀ ਉੱਚੀ ਬੋਲਣਾ ਕੀ?
ਸਿਮਰਤ ਸਿਮਰਤ
ਨਹੀਂ ਸੁਣਿਆ।
ਸੁਣਿਆ ਸ਼ਾਸਤਰ ਸਿਮਰਤ ਵੇਦ।
ਤਾਂ ਸ਼ਾਸਤਰ ਨਹੀਂਗਾ, ਸਾਸਤ, ਸਾਸਤੀ ਆ, ਰਾਰਾ ਹੈ ਨਹੀਂ ਨਾ, ਸਾਸਤ ਸਿਮਰਤ ਵੇਦ। ਚਲੋ।
ਨਾਨਕ ਭਗਤਾ ਸਦਾ ਵਿਗਾਸ।
ਹਾਂ।
ਸੁਣਿਆ ਦੁਖ ਪਾਪ ਕਾ ਨਾਸ।
ਚਲੋ ਇੱਧਰ ਮੁੱਕ ਗਿਆ ਸਾਰਾ, ਚੱਲ ਕਾਕੇ।
ਸੁਣਿਐ ਸੰਤ ਸੰਤੋਖ ਗਿਆਨ।
ਤੁਸੀਂ ਪੜ੍ਹਤਾ ਨਹੀਂ ਆ ਤਾਂ ਨਹੀਂ।
ਆ ਰਹਿੰਦੀ, ਆ ਰਹਿੰਦੀ ਇੱਧਰ ਆ, ਚੱਲ ਚੱਲ।
ਚੱਲ।
ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਹਰਿ ਸੁਤ ਦਾਨਿਸ਼ ਮਾਨ, ਸੁਣਿਐ ਪੜ ਪੜ ਵਾਹੈ ਮਾਨ, ਸੁਣਿਐ ਲਾਗੈ ਸਦਨ ਧਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਚਲੋ ਬਈ।
ਸੁਣਿਐ ਸਾਹ ਗੁਣਾ ਕੇ ਗਾਹ। ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਹ ਰਾਹ।
ਪਾਵੇਂ ਪਾਵੇਂ ਰਾਹ।
ਪਾਵੈ ਰਾਹ। ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ।
ਚਲੋ ਜੀ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛੁਤਾਏ। ਕਾਗਦ ਕਲਮ ਨ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਮੋਹ, ਮੋਹ ਮੋਹਿ ਨਹੀਂ ਬੋਲਣਾ, ਮੋਹ ਮੋਹ ਚੋਟਾ ਨਾ ਖਾਏ, ਐਦਾਂ ਬੋਲਣਾ ਵਾ।
ਮੰਨੈ ਮੋਹ ਚੋਟਾ ਨਾ।
ਠੀਕ ਆ? ਹਾਂ। ਤੇ ਹਾਹੇ ਨੂੰ ਲੱਗਾ ਕੁਝ?
ਹਾਂਜੀ।
ਚਲੋ ਠੀਕ ਆ।
ਤਿਆਰੀ ਲੱਗੀ।
ਤੇ ਮੈਂ ਕੀ ਪੁੱਛ ਰਿਹਾ? ਹਾਂ, ਚਲੋ।
ਮੰਨੈ ਮੂੰਹ ਖੋਟਾ ਨਾ ਖਾਏ।
ਹਾਂ।
ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਚਲੋ।
ਮੰਨੈ ਮਾਤ ਠਾਕ ਨਾ ਪਾਏ, ਮੰਨੈ ਪਤ ਸਮੂਹ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ।
ਪਿੱਛੇ ਨਹੀਂ ਵੇਖੀਦਾ ਹੁੰਦਾ, ਗੁਟਕੇ ਤੇ ਧਿਆਨ ਰੱਖੋ।
ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਪਾਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਚੱਲ ਕੁੜੀਏ।
ਮੰਨੈ ਪਾਵੈ ਮੋਖ ਦੁਆਰ, ਮੰਨੈ ਬਾਹੈ ਸਾਧਨ ਚਾਰ। ਮੰਨੈ ਤਰੈ ਤਾਰੇ
ਕੋਈ ਨਹੀਂ।
ਮੰਨੈ ਨਾਨਕ ਭਵਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਚਲੋ।
ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ। ਪੰਚੈ ਸੋਹਣ ਦਰਗਾਹ ਦਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨਾ ਨਾਹੀ ਸੁਮਾਰ। ਧੌਲ ਧਰਮ ਦਇਆ।
ਧੌਲ, ਧੌਲ।
ਧਰਮ।
ਨਹੀਂ, ਧੌਲ।
ਧੌਲ ਧਰਮ ਦਇਆ ਕਾ ਪੂਤ। ਸੰਤੋਖ ਥਾਪ ਰਖਿਆ।
ਕੋਈ ਨਹੀਂ, ਬੈਠਾ ਰਹਿਣ ਦੇ।
ਜਿਨ ਸੂਤ। ਜੇ ਕੋ ਬੂਝੈ ਹੋਵੈ ਸਚਿਆਰ, ਸਗਲੇ ਉੱਪਰ ਕੇਤਨ ਆਕਾਰ। ਧਰਤੀ ਹੋਰ ਕਰੈ ਹੋਰ ਹੋਰ, ਤਿਸ ਕੈ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਗੂੜੀ ਕਲਾਮ। ਏਕ ਲੇਖਾ ਲਿਖਿਆ ਜਾਣੈ ਕੋਇ।
ਇਹ ਲਿਖਿਆ, ਇਹ ਲੇਖਾ।
ਇਹ ਲੇਖਾ ਲਿਖਿਆ ਜਾਣੈ ਕੋਇ।
ਇਹ ਲੇਖਾ।
ਇਹ ਲੇਖਾ ਲਿਖ ਜਾਣੈ ਕੋਇ।
ਹਾਂ।
ਲੇਖਾ ਲਿਖਿਆ ਕੇਤਾ ਹੋਇ।
ਹਾਂ।
ਕੇਤਾ ਤਾਣੁ ਸੁਆਹਲੋ ਰੂਪ।
ਸੁਆਲਿਓ ਰੂਪ।
ਸੁਆਲਿਓ ਰੂਪ।
ਹਾਂ।
ਕੇਤੀ ਦਾਤ ਜਾਣੈ ਏਕ ਪੂਤ।
ਪੀਤਾ।
ਪੀਤਾ ਪਸਾਉ ਏਕ ਪਰਵਾਨ।
ਏਕੋ ਕੁਆਉ।
ਤਿਸ ਤੇ ਹੋਏ ਲਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰੋ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵਾ ਸਾਈ ਭਲੀ ਕਾਰ।
ਸਾਈਂ ਨਹੀਂ ਬੋਲਣਾ ਇੱਥੇ, ਸਾਈ ਬੋਲਣਾ, ਬਿੰਦੀ ਨਹੀਂ ਲਾਉਣੀ। ਇਹਨੂੰ ਸਾਈ ਪੜ੍ਹਨਾ ਵਾ, ਠੀਕ ਆ? ਬਿੰਦੀ ਨਹੀਂ ਲਾਉਣੀ, ਠੀਕ ਆ? ਜੇ ਇੱਥੇ ਬਿੰਦੀ ਲੱਗੇ ਨਾ, ਤੇ ਫਿਰ ਉਹਦਾ ਅਰਥ ਬਣਦਾ ਮਾਲਕ, ਸਾਈਂ। ਇਹਦਾ ਅਰਥ ਬਣਿਆ ਉਹ।
ਇਹਦਾ ਅਰਥ ਉਹ ਬਣਦਾ। ਇਹ ਚਾਰ ਵਾਰ ਆਉਣਾ, ਇੱਥੇ ਬਿੰਦੀ ਨਹੀਂ ਲਾਉਣੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਕਿਉਂਕਿ ਸਾ ਗੁਰਬਾਣੀ ਚ ਸੇ ਤੇ ਸੋ ਤੇ ਸਾਈ, ਇਹ ਸਾਰਿਆਂ ਦਾ ਅਰਥ ਇੱਕ ਹੀ ਆਉਣਾ ਵਾ। ਚਲੋ ਅੱਗੇ।
ਅਸੰਖ ਜਪ ਅਸੰਖ ਭਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਬਾਚ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ, ਅਸੰਖ ਮੂਲ ਲਿਵ ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਚਲੋ ਚੱਲ ਕੁੜੀ।
ਅਸੰਖ ਅਪਾਰ ਜੋਗਨਹਾਰ, ਅਸੰਖ
ਗਲ ਵੱਢ ਹੱਤਿਆ ਕਮਾਹੇ,
ਅਸੰਖ ਪਾਪੀ
ਪਾਪ ਕਰ ਜਾਹੇ। ਚੱਲ ਸੁਣਾ ਸੁਣਾ।
ਪੁਰੇ ਸੰਸਾਰ, ਅਸੰਖ ਮੇਲ
ਚੱਲ ਕੋਈ ਨਹੀਂ, ਚੱਲ ਕੁੜੀ ਅੱਗੇ।
ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ।
ਜਾਵਾਂ, ਜਾਵਾਂ, ਬਿੰਦੀ ਲਾ ਕੇ।
ਵਾਰਿਆ ਨਾ ਜਾਵਾਂ ਏਕ ਵਾਰ।
ਹਾਂ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਚਲੋ ਜੀ।
ਤੂੰ ਸਦਾ ਸਲਾਮਤ ਨਿਰੰਕਾਰ।
ਅੱਗੇ।
ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ, ਅਸੰਖ ਲੋਅ ਅਸੰਖ
ਇਹਨੂੰ ਨਾ, ਇਹਨੂੰ ਨਾਮ ਨਾਮ ਪੜ੍ਹਨਾ ਬਿੰਦੀ ਲਾ ਕੇ, ਠੀਕ ਆ। ਜੇ ਨਾ ਲਾਈਏ ਤੇ ਇਹਦਾ ਅਰਥ ਬਣਦਾ ਵਾ ਨਾਵ। ਨਾਵ ਦਾ ਭਾਵ ਹੁੰਦਾ ਬੇੜੀ, ਨੌਕਾ ਹਿੰਦੀ ਚ ਕਹਿੰਦੇ ਆ, ਠੀਕ ਆ। ਤੇ ਜਦੋਂ ਅਸੀਂ ਥਾਂ ਲਿਖਦੇ ਆ ਫਿਰ ਵੀ ਬਿੰਦੀ ਲੱਗਦੀ ਆ। ਅਸੰਖ ਨਾਮ ਅਸੰਖ ਥਾਵ, ਪਰਮਾਤਮਾ ਦੇ ਬੇਅੰਤ ਨਾਂ ਨੇ ਤੇ ਬੇਅੰਤ ਥਾਂ ਨੇ, ਠੀਕ ਆ। ਦੋਵਾਂ 'ਚ ਖਿਆਲ ਰੱਖਣਾ, ਸਾਰੇ ਖਿਆਲ ਰੱਖਿਓ। ਅਸੰਖ ਨਾਮ ਅਸੰਖ ਥਾਂ। ਅਜੇ ਮੈਂ ਤੁਹਾਨੂੰ ਨਾ ਅਜੇ ਦੂਜੀ ਵਾਰ ਮੈਂ ਅਜੇ ਨਾ ਤੁਹਾਡੇ ਤੇ ਬੋਝ ਨਹੀਂ ਪਾ ਰਿਹਾ, ਤੇ ਇਹਦੇ ਮੈਂ ਸਟੀਕ ਵੀ ਲਿਆ ਕੇ ਦਊਂਗਾ, ਉਹਨਾਂ ਦੇ ਉਚਾਰਨ ਵੀ ਦਿੱਤੇ ਹੋਏ ਆ, ਤੇ ਫਿਰ ਦੁਬਾਰਾ ਚੰਗੀ ਤਰ੍ਹਾਂ ਦੱਸਾਂਗੇ, ਤੇ ਅਜੇ ਥੋੜ੍ਹਾ ਥੋੜ੍ਹਾ ਦੱਸ ਰਿਹਾ। ਚਲੋ, ਅਸੰਖ ਨਾਮ।
ਅਸੰਖ ਨਾਮ ਅਸੰਖ ਥਾਵ, ਅਗੰਮ ਅਗੰਮ।
ਹਾਂ, ਇਹਨੂੰ ਧਿਆਨ ਦਿਓ, ਆਹ ਬੜੀ ਚੀਜ਼ ਆ। ਇਹ ਆ ਅਗੇਤਰ ਆ ਗਿਆ, ਠੀਕ ਆ। ਹਾਂਜੀ, ਇਹ ਗਮ, ਹਾਂ, ਇਹਨੂੰ ਅਗਮ ਨਹੀਂ ਪੜ੍ਹਨਾ, ਠੀਕ ਆ, ਅਗਮ ਨਹੀਂ ਪੜ੍ਹਨਾ ਉਹਦਾ, ਇਹ ਅਗੰਮ ਆ। ਠੀਕ ਆ, ਗਮ ਦਾ ਮਤਲਬ ਹੁੰਦਾ ਪਹੁੰਚਣਾ, ਉਹਦੇ ਨਾਲ ਐੜਾ ਲੱਗ ਜੇ, ਇਹਦੇ ਜਿਹਦੇ ਐੜਾ ਲੱਗ ਜੇ ਤੇ ਉਹਦੇ ਉਲਟ ਹੋ ਜਾਂਦਾ, ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ। ਪਰਮਾਤਮਾ ਅਗੰਮ ਆ, ਅਗਮ ਦਾ ਕੋਈ ਅਰਥ ਨਹੀਂ ਬਣਦਾ। ਠੀਕ ਹੈ, ਇਹਨੂੰ ਅਗੰਮ ਪੜ੍ਹਨਾ ਜਿੱਥੇ ਵੀ ਆਏ। ਕਈਆਂ ਥਾਂ ਟਿੱਪੀ ਲੱਗੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ 'ਚ। ਚਲੋ।
ਅਗੰਮ ਅਗੰਮ ਅਸੰਖ ਲੋਅ ਅਸੰਖ ਕਹੈ।
ਕਹੇ, ਜਦੋਂ ਵੀ ਅਖੀਰ ਤੇ ਹਾਹੇ ਨੂੰ ਸਿਹਾਰੀ ਆਉਂਦੀ ਹੈ ਤੇ ਉੱਥੇ ਬਿੰਦੀ ਲੱਗਦੀ ਆ, ਚਾਹੇ ਇੱਕ ਹਾਹਾ ਆਏ ਚਾਹੇ ਦੋ ਆਏ। ਕਹੇ, ਚਲੋ।
ਕਹੇ ਸਿਰ ਭਾਰ ਹੋਏ।
ਹਾਂ।
ਅੱਖਰੀ ਨਾਮ ਅੱਖਰੀ ਸਲਾਹ।
ਹਾਂ, ਇਹ ਬਹੁ ਬਚਨ ਆ, ਬਹੁ ਬਚਨ ਬਣਾਓ। ਬਹੁ ਬਚਨ ਕੀ ਹੋਊਗਾ? ਬੋਲ ਕੇ ਦੱਸ।
ਅੱਖਰੀ।
ਹਾਂ, ਅੱਖਰੀ।
ਰੀ
ਠੀਕ ਆ, ਧਿਆਨ ਰੱਖੋ ਸਾਰੇ, ਅੱਖਰੀ। ਚਲੋ ਬੋਲ।
ਅੱਖਰੀ ਸਲਾਹ।
ਹਾਂ।
ਅੱਖਰੀ ਗਿਆਨ।
ਅੱਖਰੀ।
ਅੱਖਰੀ ਗਿਆਨ ਗੀਤ ਗੁਣ ਗਾਹ।
ਹਾਂ।
ਅੱਖਰੀ ਲਿਖਣ ਬੋਲਣ ਬਾਣ। ਅੱਖਰਾਂ
ਅੱਖਰਾਂ, ਅੱਖਰਾਂ, ਇੱਥੇ ਬਿੰਦੀ ਲੱਗਣੀ ਆ।
ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਪਾਹੇ।
ਇਹ ਕਿਆ ਕਰ ਗਿਆ?
ਜਨ ਇਹ
ਨਹੀਂ ਨਹੀਂ, ਪਿੱਛੇ
ਦੁਬਾਰੇ ਪੜ੍ਹ।
ਜਿਸ ਸਿਰ ਲਿਖੇ।
ਜਿਨ ਇਹ ਲਿਖੇ ਤਿਸ ਸਿਰ ਨਾਹੇ।
ਹਾਂ। ਹਾਂ।
ਜਿਵ ਫਰਮਾਏ ਤਿਵ ਤਿਵ ਪਾਹੈ।
ਹਾਂ।
ਜੇਤਾ ਕੀਤਾ ਤੇਤਾ ਨਾਉ। ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ। ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ।
ਚਲੋ ਜੀ, ਅੱਗੇ।
ਤੂੰ ਸਦਾ ਸਲਾਮਤ ਨਿਰੰਕਾਰ।
ਹਾਂਜੀ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਇ। ਭਰੀਐ ਮਥ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਣਾ ਲਿਖ ਲੈ ਜਾਹੁ। ਆਪੇ ਬੀਜ।
ਇੱਥੇ ਔਂਕੜ ਲਾਉਣੇ ਆ ਤਿੰਨ ਵਾਰ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਓ ਜਾਓ। ਹੋੜਾ ਨਹੀਂ ਲਾਉਣਾ, ਔਂਕੜ ਲਾਉਣਾ। ਠੀਕ ਹੈ, ਇੱਥੇ ਜ਼ਰੂਰੀ ਆ। ਚਲੋ ਇਹ ਖਿਆਲ ਰੱਖਿਓ।
ਕਰ ਕਰ ਕਰਣਾ ਲਿਖ ਲੈ ਜਾਹੁ, ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ।
ਚਲੋ ਜੀ।
ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ।
ਇਹਨੇ ਨਹੀਂ, ਜਦੋਂ ਤੀਰਥ ਮਲ ਨਾਉ, ਨਾਉ ਕਰਕੇ ਪੜ੍ਹਨਾ। ਹਾਂ।
ਅੰਤਰਗਤ ਤੀਰਥ ਮਲ ਨਾਉ।
ਹਾਂ।
ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨ ਹੋਏ। ਸੁਸਤਿ ਆਠ ਬਾਣੀ ਬਰਮਾਉ, ਸਤ ਸੁਹਾਣ ਸਦਾ ਗੁਣ ਚਾਉ। ਕਵਣ ਸੁਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹੁ ਕਵਣ, ਜਿਤ ਹੋਆ ਆਕਾਰ। ਵੇਲ ਨ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆ, ਜੇ ਲਿਖਨ ਲੇਖ ਪੁਰਾਣ। ਥਿਤ ਵਾਰ ਨ।